Hello guys, welcome to new vlog.
ਸ਼ਾਮ ਨੂੰ ਤੂੰ ਕਹੇ ਜਿੰਨੇ
ਸਾਡੀ ਟੀਮ ਬਹੁਤ ਪਰੇਸ਼ਾਨ ਹੈ ਅੱਜ। ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਅਸੀਂ ਸਾਡੀ ਟੀਮ ਕਿਵੇਂ ਕਿਵੇਂ ਇਕੱਠੀ ਹੁੰਦੀ ਤੇ ਕਿੰਨੀ ਪਰੇਸ਼ਾਨ ਆ, ਤੇ ਸਾਡਾ ਕੋਚ ਸਾਹਿਬ ਗਾਲਾਂ ਕੱਢ ਰਿਹਾ। ਕਿਹਨੂੰ ਕੱਢ ਰਿਹਾ ਤੂੰ ਗਾਲਾਂ, ਦੱਸ ਮਾੜਾ ਜਿਹਾ।
ਪੱਪੂ ਮੈਨ। ਹੈਲੋ।
ਪੱਪੂ, ਤੈਨੂੰ ਗਾਲਾਂ ਪੈ ਰਹੀਆਂ, ਤੂੰ ਆ ਨਹੀਂ ਰਿਹਾ ਇਸ ਕਰਕੇ। ਸਾਲਾ ਪੀ ਕੇ ਕਹਿ ਦਿੰਦਾ ਐਂਟਰੀ ਕਰਾ ਲਓ, ਜਦੋਂ ਐਂਟਰੀ ਕਰਾ ਲਈ ਫਿਰ ਸਾਲਾ ਪਹੁੰਚਦਾ ਨਹੀਂ ਆਪ। ਹੋਰ ਬੰਦੇ ਕਿੰਨੇ ਨੇ ਟੀਮ ਵਾਸਤੇ? ਬੰਦੇ ਚਾਹੀਦੇ ਨੇ 11, ਤੇ ਸਾਡੇ ਬੰਦੇ ਕੁੱਲ ਕਿੰਨੇ ਹੋ ਰਹੇ ਭਾਈ ਦੱਸੋ?
8।
8। ਤਿੰਨ ਬੰਦੇ ਮੰਗਾਂਗੇ ਕਿਤੇ ਪਾਸੇ। ਚਾਰਜ ਕਰ ਦਿਓ ਬੰਦਿਆਂ ਨੂੰ, ਖਿਲਾ ਦਿਓ ਅਸਲਾ ਉਸਲਾ, ਸੈੱਟ ਕਰ ਲਓ ਆਪਦਾ। ਟੀਮ ਬਹੁਤ ਪਰੇਸ਼ਾਨ ਆ, ਮੈਚ ਕਹਿੰਦੇ ਬਹੁਤ ਵੱਡੀ ਟੀਮ ਨਾਲ ਪੈ ਚੁੱਕਿਆ ਹੈ।
ਚੱਲ ਫੜ ਦੀ ਫੜ ਵੀਰਾਂ ਭੈਣ ਚੋਦੇ ਤਿੰਨ ਚਾਰ।
ਲੈ ਕਰ ਲਓ ਜੀ, ਖੇਲ ਲਓ ਕ੍ਰਿਕਟ। ਵੀਰਾਂ ਦੀ ਫਰਮਾਇਸ਼ ਪਹਿਲੇ ਆ ਗਈ ਤੜਕੇ ਹੀ।
ਰਿੰਗਿੰਗ ਨਹੀਂ ਆਉਂਦੀ, ਕੋਲਿੰਗ ਨਹੀਂ ਆਉਂਦੀ।
ਕੋਲਿੰਗ ਵੀਰੇ ਕਿੱਥੇ ਜਾਣੀ, ਕੀ ਦੱਸੀਏ ਤੁਹਾਨੂੰ
ਰਾਣੂ।
ਤੇ ਨਹੀਂ, ਰਾਣੂ ਦੀ ਲੈਦਰ ਦੀ ਬੋਲ, ਲੈਦਰ ਦੀ ਬੋਲ ਘੁੰਮਣੀ ਜਿਹਦੇ ਹੱਥ ਨਾਲ।
ਸੱਜਣੋ। ਹਾਂ, ਰਾਣੂ ਦੀ ਬੋਲ ਕਿੱਥੇ ਘੁੰਮਣੀ ਸੀ, ਰਾਣੂ ਦਾ ਘੁੰਮ ਗਿਆ।
ਭੈਣ ਚੋ ਧੱਕਾ ਨਾ ਉਹਨੇ ਬਲਝਾਣੇ ਦਿੱਤੇ। ਨਹੀਂ, ਇਹਨੇ ਵਿਕਟ ਬਣਾਈ ਵੀ ਹੈ।
ਸੁੱਚਾ ਕਿਆ ਕਹਿੰਦਾ ਸੀ?
ਵਿਕਟ ਬਣਾਈ ਹੈ।
ਹਾਂ।
ਸੁੱਚਾ ਕੀ ਕਹਿੰਦਾ?
ਤੇ ਕੱਲ ਕੀਤਾ ਹੀ ਫੋਨ ਉਤਰਾਂ
ਉਹ ਕਹਿੰਦਾ ਵੀਰੇ ਮੇਰੇ ਕੋਲ ਵੀ ਨਹੀਂ ਆਇਆ, 7-8 ਦਿਨ ਹੋ ਗਏ ਕਹਿੰਦਾ ਰਾਣੂ ਨੂੰ ਆਏ।
ਲਿਆ।
ਹੌਲੀ ਹੌਲੀ ਤੁਹਾਨੂੰ ਦਿਖਾਉਂਦੇ ਆ ਜੀ ਸਾਡੀ ਟੀਮ ਦੇ ਕਿਵੇਂ ਕਿਵੇਂ ਮੈਂਬਰ ਇਕੱਠੇ। ਉਹ ਕਿਰਪਾਲ ਲਈ ਆਇਆ ਆ।
ਉਹ ਸਕੂਟਰ ਜਾਣ
ਗੁਰਮੁਖ ਨੂੰ ਚੱਕ ਓਏ, ਡਰਾਈਵਰ ਨੂੰ ਆ, ਟਰੱਕ ਡਰਾਈਵਰ ਨੂੰ ਚੱਕ, ਨਾਲੇ ਸ਼ਿੰਦੀ ਨੂੰ ਚੱਕ ਓਏ।
ਇਹ ਕਰੀਏ, ਚੱਕ ਲੈ, ਰੱਖ ਲੈ।
ਆ ਦੇਖੋ ਤੁਸੀਂ ਸਾਡੇ ਪਿੰਡ ਦਾ ਨਜ਼ਾਰਾ, ਇਹ ਦੇਹਣੀ ਪਿੰਡ ਦਾ ਨਜ਼ਾਰਾ ਹੈ,
ਹਰਿਆਲੀ ਹਰਿਆਲੀ।
ਹਰਿਆਲੀ ਹਰਿਆਲੀ। ਤੇ ਸਾਡਾ ਦੇਹਣੀ ਪਿੰਡ ਦੀ ਬਰਸਾਤਾਂ ਦੇਖੋ ਤੁਸੀਂ, ਖੱਡ ਤੁਹਾਨੂੰ ਦਿਖਾਉਂਦੇ ਸਾਡੇ ਇੱਥੇ ਆ ਬੱਕਰੀਆਂ ਆ ਗਈਆਂ ਨੇ ਵਿੱਚ, ਜਾਂਦੇ ਭੱਜਦੇ।
ਬਰਸਾਤ ਆ ਹੁਣ।
ਇੱਥੇ ਅਸੀਂ ਕਦੇ ਗਰਾਊਂਡ ਬਣਾਉਣ ਦੀ ਸੋਚੀ ਸੀ, ਅੱਜ ਇੱਥੇ ਰੋਡ ਪੈ ਗਿਆ। ਚਲੋ ਕੋਈ ਗੱਲ ਨਹੀਂ, ਗਰਾਊਂਡ ਵੀ ਬਣਾਵਾਂਗੇ ਇੱਥੇ ਜੰਗਲ ਦੇ ਵਿੱਚ ਕਿਤੇ। ਇਹ ਸਾਡੇ ਪਿੰਡ ਦੇ ਨਜ਼ਾਰੇ ਨੇ। ਪਿੰਡ ਦੇਖੋ ਸਾਡਾ ਪਿੰਡ ਕਾਹਦਾ ਸ਼ਹਿਰ ਹੀ ਬਣਿਆ ਪਿਆ। ਆਹ ਪੁਲ ਜਦੋਂ ਬਣਿਆ ਸੀ ਉਦੋਂ ਅਸੀਂ ਉਰੇ ਰੇਸ ਲਾਉਂਦੇ ਸੀ, ਰਾਤ ਨੂੰ 4 ਵਜੇ ਆ ਕੇ ਅਸੀਂ ਲੰਬੇ ਪੈ ਜਾਂਦੇ ਹੁੰਦੇ ਸੀ ਉਰੇ, ਰੇਸਾਂ ਲਾਉਂਦੇ ਸੀ ਆਰਮੀ ਦੀ ਭਰਤੀ ਦੇਖਣ ਵਾਸਤੇ।
ਉਹ ਫੇਰ ਜਾਣਾ ਫੇਰ ਬੁੱਧਵਾਰੀ, ਉਹਦੇ ਭੋਗ ਆ ਨਾ। ਉਹ ਉੱਪਰੋਂ ਵੀ ਰਾਜਰ ਦਾ ਪਹਿਲਾਂ ਹੀ। ਉਹ ਮੈਂ ਕਿਹਾ ਤੂੰ ਕੱਢ ਲੈ 4 ਦਿਨ।
ਹੁਣ
ਅੱਜ ਇਸ ਪੁਲ ਤੇ ਕੋਈ ਖੜ ਨਹੀਂ ਸਕਦਾ 2 ਮਿੰਟ ਵੀ, ਅਸੀਂ ਘੰਟਾ ਘੰਟਾ ਸੁੱਤੇ ਰਹਿੰਦੇ ਸੀ।
ਉਹ ਕਿੱਥੇ ਟੇਕੇ
ਉਹਾਂ ਭਾਲਦੇ ਹਰੇਕ ਸਾਈਡ ਤੇ।
ਆਹ ਦੇਖੋ ਆਹ ਪੁਲ,
ਹੋਰ
ਮੇਰੇ ਮੱਛਰ ਲੜਦਾ, ਮੈਂ ਹੁਣ ਮੈਂ ਕਿਆ ਤੈਨੂੰ ਕਿਆ ਕਰਾਂ, ਦੱਸ ਪਹਿਲਾਂ ਮੈਂ।
ਮੱਛਰ ਐਡਾ ਚਾਮਾ, ਤੂੰ ਕਹ ਲੜ ਗਿਆ ਤਾਂ ਕਿਆ ਹੁਣ।
ਆਹ ਦੇਖ ਲਓ ਇਸ ਪੁਲ ਤੇ ਅਸੀਂ ਪਹਿਲੇ ਕਿੰਨਾ ਕਿੰਨਾ ਘੱਟੋ ਘੱਟ 2-2 ਘੰਟੇ ਸੁੱਤੇ ਰਹਿੰਦੇ ਸੀ ਹਨਾ, ਆ ਕੇ ਜੋ ਰੇਸ ਲਾਉਣ ਆਉਂਦੇ ਸੀ ਭਰਤੀ ਦੀ।
ਹੋਰ ਉਹ ਸ਼ਾਮ ਟਾਈਮ ਪੱਕਾ ਆਉਂਦੇ ਤੇ ਭੈਣ ਚ।
ਹੁਣ ਦੇਖ, ਓਏ ਹੋਏ ਹੋਏ,
ਯਾਰ ਕੰਪਨੀ ਨਹੀਂ ਸੀ ਨਾ ਚਾਲੂ,
ਜਦ ਕੰਪਨੀ ਚਾਲੂ ਨਹੀਂ ਸੀ, ਅਸੀਂ ਚਾਲੂ ਸੀ। ਘਰੋਂ ਆਣਾ ਰੇਸ ਲਾਉਣ, ਉਰੇ ਪੈ ਜਾਣਾ ਬੱਲੇ ਸਾਨੇ। ਤਾਂ ਹੀ ਆਰਮੀ ਚ ਐਕਸੀਲੈਂਟ ਮਾਰਿਆ ਮੁੰਡੇ ਨੇ ਜਾਂਦੇ ਹੀ।
ਤੈਂ ਤਾਂ ਮਾਰ ਲਿਆ।
ਲੈ ਮਹਾਰਾਜ, ਤਿੰਨ ਚੱਕਰ ਕਿੱਤੇ ਪੂਰੇ ਮੈਂ। ਹੋਰਨ ਮਾਰਦੇ ਉਹਨੂੰ, ਹੋਰਨ ਪਰਾਂ ਕਰਦੇ, ਰੁਕਣਾ ਵੀ ਨਹੀਂ, ਟਰਾਲਾ ਰੇੜਾ।
ਮਾਰਾ ਤਾਂ
ਮੈਨੂੰ ਲੱਗਦਾ ਵੀ ਆਂਖੂ ਵਰਗਾ ਹੀ ਹੈ।
ਆਂਕੂ ਵਰਗੇ ਲੱਗਦਾ ਉਸਤਾਦ, ਟੇਢਾ ਆ।
ਆ ਟੂਲ ਟੈਕਸ ਵਾਲਾ ਕੱਢ ਤੂੰ, ਮੈਂ ਦੇਖਦਾ ਰੋਕਦਾ ਕਿ ਨਹੀਂ ਹੈ। ਐ ਇਹਨਾਂ ਦੀ ਕੀ ਮਜਾਲ ਏ ਰੋਕ ਲੈਣ ਮੈਨੂੰ।
ਮੈਂ ਲਿਆ ਤਾਂ ਮੇਰੇ ਪੇਟ ਜਿਹਾ ਦਰਦ ਕਰਦਾ, ਮੈਂ ਕਿਹਾ ਵੀਰ ਆਣੇ
ਆਹ ਦੇਖ ਲੈ, ਐ ਐ ਗੁੰਮਟੀ ਐ ਲਗਾਈ ਦੀ ਅਸੀਂ।
ਕਹਿੰਦਾ ਬਜਾਈ ਕਰਨੀ ਵੀ ਸ਼ਾਮ ਨੂੰ ਆਊਂਗਾ।
ਜੀ ਅਸੀਂ ਪੁੱਜ ਗਿਆ ਗਰਾਊਂਡ। ਆ ਚੱਲਦੀ ਹੋਈ ਸਾਡੀ ਟੀਮ ਦੀ practice. Whole team, thank you. ਆ ਸਾਡੇ ਟੀਮ ਦੇ ਕੈਪਟਨ VINDER_RANA practice ਤੇ ਚੱਲਦੇ ਹੋਏ। ਉਹ ਕੈਪਟਨ ਸਾਡੇ ਮਿਸਟਰ ਗੋਨੀ ਜੀ, ਬੜੇ ਦਿਨ ਬਾਅਦ ਇਹ ਵੀ ਆਏ ਇੱਥੇ ਕੰਮ ਤੋਂ ਵਿਹਲੇ ਹੋ ਕੇ। ਆਹ ਹੈ ਆਪਣਾ ਗਰਾਊਂਡ, ਚੱਲਦਾ ਹੋਇਆ ਮੈਚ।
ਆਪਣਾ ਵੀ ਫੜਾ ਦਿੱਤੀ ਕੋਲੇ ਲੱਗ ਲੱਗ ਬੰਦੇ।
ਸ਼ਾਬਾ ਸ਼ਾਬਾ ਮੁੰਡਿਆ, ਸ਼ੋਟ ਹੈ। ਹਾਂ ਮਿਸਟਰ ਡਾਕੂ ਜੀ ਸਾਡੇ
ਪਹਿਲਾ ਓਵਰ ਪਾਇਆ ਬਿੰਦਰ ਨੇ, ਮੈਂ ਲੈ ਪਹਿਲੇ।
ਫਾਈਨਲ ਉਹੀ ਲੈ ਗਏ। ਆ ਸਾਡੇ ਕਪਤਾਨ ਸਾਹਿਬ ਚੱਲਦੇ ਹੋਏ ਪ੍ਰੈਕਟਿਸ ਤੇ, ਅੱਜ ਓਪਨ ਕਰਨਗੇ। ਲੈਦਰ ਬਾਲ ਹਿਮਾਚਲ ਪ੍ਰਦੇਸ਼,
ਟੂਰਨਾਮੈਂਟ ਹੀ ਉਹ ਹਜੇ ਕੱਢ ਦਿੱਤੇ ਉਹਨੇ।
ਬੜਾ ਹੀ ਵਧੀਆ ਗਰਾਊਂਡ ਹੈ।
ਤਿੰਨ ਛੱਕੇ ਖਾ ਕੇ ਮੈਂ ਮੈਚ ਖਤਮ ਕਰਾਉਣ ਦੀ ਸੋਚੀ ਸੀ।
ਆਹ ਦੇਖੋ ਪਿਛਲਾ ਟੂਰਨਾਮੈਂਟ, ਪਹਿਲੇ ਓਵਰ 'ਚ 3 ਛੱਕੇ ਖਾ ਕੇ ਮੈਚ ਖਤਮ ਕਰਤਾ ਸੀਗਾ ਟੈਨਿਸ ਦਾ ਬੰਦੇ ਨੇ।
ਲਓ ਜੀ, ਦੇਹਣੀ ਪਿੰਡ ਦੀ ਟੀਮ ਕਰਦੀ ਹੋਈ ਪ੍ਰੈਕਟਿਸ। ਤੇ ਆ ਲੱਕੀ ਲੱਕੀ ਆਹ ਡੱਕਾ ਤੋੜਨਾ ਵੀ ਆ ਉੱਥੇ ਕਿਤੇ, ਆ ਉੱਥੇ ਵਾਲਾ ਹਾਲ ਨਾ ਹੋਵੇ ਕਸ਼ਮੀਰ ਪਰ ਵਾਲਾ, ਕਹਿੰਦਾ ਬੈਟ ਬੋਲ ਕਿਤੇ ਜਾਵੇ, ਬੈਟ ਕਿਤੇ ਜਾਵੇ। ਸਾਡੀ ਟੀਮ ਨੇ ਪਤਾ ਕਿੰਨੇ ਬਣਾਏ ਰੋਕੇ ਉੱਥੇ ਰਨ? 24 ਰਨ। ਤੇ ਮੈਂ ਪਹਿਲੇ ਜੀ 19 ਖਾ ਗਿਆ। ਮੈਂ ਕਿਹਾ ਰੱਬਾ ਬਚਾ ਲੈ, ਉਹ ਮੈਂ ਪਹਿਲੇ ਜੀ ਪੈ ਜਾਣੇ ਮੈਨੂੰ ਕਿਤੇ। ਸਾਲੀ ਥੂ ਕੋਚ ਵਾਲੀ ਗੱਲ ਹੋ ਗਈ ਉੱਥੇ। ਪਤਾ ਨਹੀਂ ਯਾਰ, ਇਹ ਆਨੀ ਦਾ ਨਹੀਂ ਪਤਾ।
ਉਹ ਕਿੱਥੇ ਛੱਤ ਕੇ ਭੈਣ ਚੋ
ਸ਼ਤਕ ਉਹ ਤੇ ਜਿਹਨੂੰ ਤੁਸੀਂ ਬਾਹਰੋਂ ਬੀ ਟੀਮ ਚ ਖੇਲੇ ਮੁੰਡਾ ਖਿਲਾਫ ਦਾ, ਉਹਦੇ ਖਿਲਾਫ ਮਾਰਿਆ ਜਾ।
ਮਾਰੇ। ਨਹੀਂ, ਉਹਨਾਂ ਦਾ ਮੈਚ ਤਾਂ ਹੀ ਦੇਖ ਕੇ ਆਏ।
ਆ ਸਾਡਾ ਗ੍ਰੇਸੀ ਗਰਾਊਂਡ, ਗ੍ਰੇਸੀ ਗਰਾਊਂਡ ਤੇ ਚੱਲਦਾ ਹੋਇਆ ਪ੍ਰਦਰਸ਼ਨ। ਇਹ ਸਾਡੇ ਸੱਬੂ ਜੀ, ਸੱਬੂ ਕੀ ਕਰਨਗੇ? ਇਹਨੇ ਵੀ ਛੱਕਾ ਖਾਦਾ ਹੀ ਉੱਥੇ, ਮੇਰਾ ਹੱਥ ਵਟਾਇਆ ਸੀ ਦੂਜੇ ਓਵਰ 'ਚ ਮੈਚ ਖਤਮ ਕਰਾਉਣ ਦਾ।
ਖਾਦਾ ਲਾਸਟ 3 ਰਨ ਰਹਿੰਦੇ ਤੇ ਫਿਰ ਵੀ ਛੇਵੀਂ
ਤਿੰਨ ਚਾਰ ਕੀ ਰਹਿੰਦੇ ਸੀ, ਛੱਕਾ ਖਾ ਕੇ ਵੱਧ ਕਰਾ ਦੇ ਅਗਲਿਆਂ ਦੇ। ਇਹ ਸਾਡੇ ਵੱਡੇ ਕੋਚ ਸਾਹਿਬ, ਤੁਹਾਡੀ ਕੀ ਰਾਏ ਹੈ ਸਾਡੀ ਟੀਮ ਬਾਰੇ?
ਬਹੁਤ ਟੀਮ ਆਇਆ ਰਿਜ਼ਲਟ ਕੋਟੇ ਜਾਂਦੀ, ਪਲੇਅਰ ਪੂਰੇ ਨੇ।
ਹੈ ਰਿਜੈਕਟ, ਉਹ ਕਹਿੰਦਾ ਰਿਜੈਕਟ ਕੋਟੇ ਚ ਆਉਂਦੀ ਟੀਮ। ਓਏ ਦੇਖ ਲੋ ਓਏ, ਕਿੱਡੇ ਧੂਮ ਤਾਂ ਲੱਗ ਗਿਆ ਲਾਉਣ ਹੁਣ।
ਜਿਹੜੇ ਤੁਸੀਂ ਵਰਡ ਕਹੇ ਦੁਬਾਰਾ ਕਹੋ।
ਜੋਗੋ ਟੂਰਨਾਮੈਂਟ ਚੱਲ ਰਿਹਾ, ਜੇ ਅਸੀਂ ਗਏ ਹੁੰਦੇ ਪਿੰਡ ਲੈਵਲ ਤੇ ਧੂੰਆਂ ਹੋਣਾ ਤਾਂ ਅਸੀਂ ਕੱਢਿਆ ਹੁੰਦਾ ਹੁਣ ਨੂੰ।
ਹਾਂ ਹਾਂ ਹਾਂ, ਉਹ ਜਿਹੜਾ ਕਸ਼ਮੀਰ ਪਰ ਸਾਡਾ ਕੱਢਿਆ ਧੂੰਆਂ ਉਹਨਾਂ ਨੇ,
ਉਹ ਯਾਰ ਉਹ ਤਾਂ ਫਿਰ 8 ਪਿੰਡਾਂ ਦੀ ਇੱਕ ਪੰਚਾਇਤ ਹੁੰਦੀ ਯਾਰ।
ਤੂੰ ਕਿਆ ਯਾਰ, ਇਹਨੂੰ ਛੱਡ ਇਹਨੂੰ।
ਅਸੀਂ ਪਿਓਰ
ਕਹਿੰਦਾ ਧੂੰਆਂ ਕੱਢਿਆ ਹੋਣਾ ਤਾਂ ਜੇ ਅਸੀਂ ਉੱਥੇ ਜਾਂਦੇ ਜੋਗੋ ਖੇਡਣ, ਇਹਨੇ ਪੁੱਛੇ ਧੂੰਆਂ ਨਿਕਲਿਆ ਨਹੀਂ ਹੈ।
ਓਏ ਪਰਮਿੰਦਰ ਨਾਲ ਗੱਲ ਹੋ ਗਈ, ਸਾਰਿਆਂ ਨਾਲ ਗੱਲ ਕਰ ਤੇ ਉਹਦੇ ਨਾਲ ਨਹੀਂ ਕੋਈ ਚੱਕਰ ਨਹੀਂ, ਬਦਲਾ ਲਾਵਾਂਗੇ, ਟੈਨਸ਼ਨ ਨਾ ਲਓ।
ਲੱਕੀ ਤੇਰੇ ਕੀ ਵਿਚਾਰ ਹੈ? ਹੈ ਤੇਰੇ ਬਦਲਾ ਲਊ, ਕਿਹਦੇ ਲਊਗੇ ਬਦਲਾ ਤੂੰ?
ਕੁੰਡਲੂ ਵਾਲਿਆਂ ਦੇ ਸਾਰਿਆਂ ਦੇ ਲਾਵਾਂਗੇ ਵਾਰੀ ਵਾਰੀ,
ਸਾਰਿਆਂ ਦੇ ਬਦਲਾ ਲਵਾਂ, ਕੁੰਡਲੂ ਵਾਲਿਆਂ ਨਾਲ ਤਾਂ ਸਾਡਾ ਕੋਈ ਬਦਲਾ ਹੀ ਨਹੀਂ ਹੈ ਯਾਰ।
ਭਾਜੀ ਮੋੜਾਂਗੇ।
ਅਸੀਂ ਬਦਲੇ ਦੀ ਭਾਵਨਾ ਨਾਲ ਹੀ ਮਹਾਰਾਜ ਖੇਡਣਾ, ਅਸੀਂ ਸਪੋਰਟਸਮੈਨ ਦੀ ਭਾਵਨਾ ਨਾਲ ਖੇਡਣਾ ਵੀ ਟੀਮ ਨੂੰ ਅੱਗੇ ਲੈ ਕੇ ਜਾਣਾ।
ਯਾਰ ਇੱਕ ਨੋਰਮਲ ਵੀਡੀਓ ਬਣਾ ਦੇ ਮੇਰੀ ਫਿਰ,
ਹਾਂ, ਸਾਡੇ ਲਈ ਕੋਈ ਦੁਸ਼ਮਣ ਨਹੀਂ ਹੈਗਾ ਇੱਥੇ, ਠੀਕ ਆ?
ਮੇਰੀ ਨੋਰਮਲ ਵੀਡੀਓ ਬਣਾ ਇੱਕ,
ਅਸੀਂ ਸਾਰੇ ਐ ਸੋਚਦੇ ਵੀ ਆਪਾਂ ਹਰਾਉਣੇ ਆ ਸਾਰੇ। ਹੈਂ ਕਿਉਂ, ਕੀ ਇਹ ਤੂੰ ਫੰਨੇ ਖਾਏ ਤੂੰ?
ਨੋਰਮਲ ਵੀਡੀਓ ਬਣਾ ਮੇਰੀ ਇੱਕ ਯਾਰ। ਰੀਲ ਪਾਈ ਵੀ ਨਾ ਬੜਾ ਟਾਈਮ ਹੋ ਗਿਆ, ਰੀਲ ਪਾਈ ਵੀ ਨਾ ਬੜਾ ਟਾਈਮ ਹੋ ਗਿਆ।
ਹਾਂ, ਬੋਲਾ ਪਾਓ ਬੋਲਾ। ਆ ਕੀਪਰ ਆ ਡਾਕੂ ਨੂੰ ਕਹਿੰਦੇ ਮੁਬਾਰਕਾਂ, ਮੇਰੇ ਵੀਰ ਨੇ ਨਵਾਂ ਨਵਾਂ ਤਾਜ਼ਾ ਤਾਜ਼ਾ ਭੱਜ ਕੇ ਵਿਆਹ ਕਰਾਇਆ। ਤੇ ਡਾਕੂ ਪਾਰਟੀ ਜਦ ਮਰਜੀ ਨਹੀਂ, ਅੱਜ ਹੀ ਵੀਰਾਂ ਦੀ ਪੇਟੀ, ਠੀਕ ਹੈ?
ਭੱਜ ਕੇ ਪਾਰਟੀ ਜਦ ਮਰਜੀ ਵੀਰੇ।
ਫੇਰ ਨਾ ਕਹੀਂ ਬਈ ਨਹੀਂ। ਡਾਕੂ ਵੱਲ ਪਾਰਟੀ ਹੋਈ। ਓਏ ਗੱਲ ਸੁਣ ਲਓ ਦੇਣੀ ਟੀਮ ਵਾਲੇ, ਅੱਜ ਪਾਰਟੀ ਹੈ ਸਪੈਸ਼ਲ ਡਾਕੂ ਵੱਲ। ਹਾਂ, ਡਾਕੂ ਦੀ ਪਾਰਟੀ ਹੈ। ਤੂੰ ਕੀ ਉਮੀਦ ਕਰਦਾ ਕੋਚ ਸਾਹਿਬ?
ਕੋਈ ਉਮੀਦ ਨਹੀਂ ਹਾਲੇ ਤਾਂ।
ਕੋਈ ਉਮੀਦ ਨਹੀਂ ਕਹਿੰਦਾ। ਮਿਲਦੇ ਆ ਜੀ ਅਗਲੇ ਵਿੱਚ। ਲਓ ਜੀ, ਟੋਸ ਹੋ ਗਿਆ ਜੀ। ਦੂਜੀ ਟੀਮ ਨੇ ਆਪਣਾ ਫਰਮਾ ਟੀਮ ਆ, ਉਹਨੇ ਟੋਸ ਜਿੱਤ ਕੇ ਜੀ ਬੈਟਿੰਗ ਕਰਨ ਦਾ ਫੈਸਲਾ ਲਿਆ। ਆਪਣੀ ਬੋਲਿੰਗ ਹੈ ਜੀ, ਕਰਦੇ ਆ ਫੀਲਡ।
ਕਿੰਨਵਾਂ ਓਵਰ ਹੈ ਲਾਡੀ ਵੀਰੇ?
ਲਓ ਜੀ, ਦੇਣੀ ਪਿੰਡ ਦੀ ਟੀਮ ਪਹਿਲਾ ਮੈਚ ਜਿੱਤ ਚੁੱਕੀ ਹੈ ਤੇ ਅਗਲਾ ਪੰਗਾ ਕਹਿੰਦੇ ਪਟਵਾਰੀ ਨਾਲ ਪੈ ਗਿਆ। ਪਟਵਾਰੀ ਸਾਹਿਬ, ਤੁਹਾਡੀ ਕੀ ਰਣਨੀਤੀ ਹੈ ਸਾਡੀ ਟੀਮ ਖਿਲਾਫ?
ਸਾਡੀ ਰਣਨੀਤੀ ਕੋਨੀ
ਠੋਸ ਪਲੇਅਰ ਹੈ।
ਤੇ ਪਰਮਿੰਦਰ ਬਸ ਉਹ ਤੁਸੀਂ ਬਾਕੀ ਅਸੀਂ ਟੈਨਸ਼ਨ ਨਹੀਂ ਲੈਂਦੇ, ਬਾਕੀ ਟੈਨਸ਼ਨ ਨਹੀਂ ਲੈਂਦੇ।
ਓਹੋ, ਪਰਮਿੰਦਰ ਤਾਂ ਚੱਲ ਮੰਨ ਸਕਦੇ ਹਾਂ, ਬਾਕੀ ਸਾਰਿਆਂ ਨੂੰ ਈਜ਼ੀ, ਬਾਕੀ ਈਜ਼ੀ ਲੈਂਦੇ ਹੈ।
ਹਾਂ, ਠੀਕ ਆ, ਬਾਕੀ ਈਜ਼ੀ ਉਹ ਬਾੜਦਾ ਹੁੰਦਾ ਜਾਂ ਬਾੜਦਾ ਹੁੰਦਾ।
ਬੈਸਟ ਆਫ ਲੱਕ ਬ్రో, ਤੁਸੀਂ ਜਿੱਤੋ, ਉਮੀਦ ਹੈ।
Thank you, thank you, thank you.
ਇਹਨਾਂ ਨੂੰ ਕਹਿੰਦੇ ਨੱਕੀਆਂ ਦਾ, ਮੈਨੂੰ ਪਹਿਲੇ ਗਿਆ, ਮੈਂ ਕਿਹਾ ਉੱਥੇ ਦਾ ਨਹੀਂ ਹੈਗਾ ਇਹ।
ਕਿਹੜਾ
ਬੋਲਰ
ਦੇਣੀ ਟੀਮ ਦੀ ਜਿੱਤਣ ਤੋਂ ਬਾਅਦ ਦੇਣੀ ਟੀਮ ਕੁਲਚੇ ਬਰਗਰ ਖਾ ਰਹੀ।
ਨੱਕੀਆਂ ਦਾ ਆਇਓ, ਨੱਕੀਆਂ ਦਾ ਆਇਓ। ਬੋਲੋਵਾਲ ਦਾ
ਆਹ ਦੇਖ ਓਏ ਵੈਦਰ, ਉਰੇ ਤੇ ਐਂ ਲੱਗਦਾ ਖਰਾ ਕਿੱਡੇ ਟੌਪ ਦੀ ਜਗ੍ਹਾ ਤੇ ਆਪਾਂ ਖੇਡ ਰਹੇ, ਐ ਨਹੀਂ ਪਤਾ ਜਲ ਗਏ ਸਾਲੇ ਗਰਮੀ 'ਚ।
Switzerland, Switzerland ਹੋ ਰਿਹਾ ਮੈਚ।
ਕਿਆ ਵਿਚਾਰਾ ਪਰਮਿੰਦਰ ਤੇਰਾ?
ਵਿਚਾਰ ਬਸ ਇਸ ਟਾਈਮ ਤਾਂ ਗਰਮੀ ਬਹੁਤ ਆ।
ਅੱਜ ਜਿੱਤ ਕੇ ਜਾਣਾ ਮਹਾਰਾਜ, ਜਿੱਤ ਕੇ।
ਜਿੱਤ ਕੇ ਜਾਵਾਂਗੇ, ਜਿੱਤ ਕੇ।
ਡਾਨਾ ਚ।
ਹਾਂ, ਆਹ ਦੋ ਬੰਦੇ ਨੇ ਵਧੀਆ ਅੱਜ ਪ੍ਰਦਰਸ਼ਨ ਕੀਤਾ।
ਮੱਖਣ ਹੋ ਗਿਆ ਸਾਡਾ ਵੀ ਰਾਤ ਤੋਂ ਪਿੱਛੇ।
ਤੈਂ ਤਾਂ ਤੂੰ ਮੈਨੂੰ ਸੁਣਨੇ ਚ ਆਇਆ, ਕਹਿੰਦੇ ਤੂੰ ਜਾਣ ਕੇ ਤੂੰ ਰਨ ਆਊਟ ਹੋ ਕੇ ਆਇਆ, ਕਹਿੰਦੇ ਵੀ ਮੇਰੇ ਤੇ ਪ੍ਰੈਸ਼ਰ ਪੈਣਾ ਨਹੀਂ, ਇਹਨਾਂ ਨੇ ਗਾਲਾਂ ਕੱਢਣੀਆਂ ਮੈਨੂੰ, ਕਹਿੰਦੇ ਰਨ ਆਊਟ ਹੀ ਹੋ ਜਾਓ।
ਨਾ ਨਾ ਨਾ, ਏਦਾਂ ਦਾ ਕੋਈ ਸੀਨ ਨਹੀਂ ਸੀ
ਇਹ ਮੈਨੂੰ ਜਿਹੜੀ ਸੂਚਨਾ ਆਈ ਇਹ ਛੱਬੂ ਵੱਲੋਂ ਆਈ ਇਹ।
ਨਾ।
ਦੋ ਲੈ ਲੈ
ਇਹ ਬੋਲੀ ਜਾਂਦਾ ਟੈਂਕੀ 'ਤੇ ਬੈਠਿਆ ਵਾ ਇਹ।
ਉਹ ਮੈਂ ਦੇਖ ਲਿਆ ਯਾਰ ਇਹਦਾ, ਇਹ ਚੰਗਾ ਭਲਾ ਖੜਿਆ ਵਾ ਬੋਲਰ ਕੋਲ, ਇਹਨੂੰ ਕੈਚ ਉਹਦੇ ਹੱਥ 'ਚ ਜਾਣੀ ਨੂੰ ਭੱਜ ਗਿਆ।
ਹਾਂ
ਉਹ ਕੈਚ ਹੱਥ ਚ ਨਹੀਂ, ਬੋਲ ਥੱਲੇ ਦੀ ਉਹਦੇ ਪਈ ਵੀ ਦੀ ਖੈਰ।
ਤੈਨੂੰ ਪ੍ਰਮੋਸ਼ਨ ਵੀ ਦਿੱਤੀ ਸੀ ਆਪਣੇ ਦੇ ਉੱਪਰ। ਤੈਨੂੰ ਪ੍ਰਮੋਸ਼ਨ ਦਿੱਤੀ ਆਪਣੇ ਤੋਂ ਉੱਪਰ ਹੈ, ਤੂੰ ਜਾਣ ਕੇ ਤੂੰ ਰਨ ਆਊਟ ਹੋ ਕੇ ਆ ਗਿਆ।
ਚੱਲ ਚੱਲ ਕੋਈ ਨਾ, ਅਗਲੇ ਮੈਚ
ਚਲੋ ਕਰਾਓ ਟੂਸ ਕਰ ਚੱਲੀਏ।
ਹਾਂ ਚਲੋ
ਵਧੀਆ ਖੇਡਾਂਗੇ।
ਚਲੋ ਓਏ ਚਲੋ ਉੱਥੇ ਬੈਠ।
ਕਹਿੰਦੇ ਕਹਿ ਤੂੰ ਗਿਆ ਨਹੀਂ, ਮੈਂ ਕਿਹਾ ਤੁਹਾਨੂੰ ਤਕੜੇ ਹੋ ਕੇ ਸ਼ੇਰੋ, ਜਿੱਤਣਾ ਇਹ ਵੀ ਮੈਚ, ਠੀਕ ਹੈ?
ਲਓ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਜ ਮੈਚ ਜਿੱਤ ਗਏ ਆ ਜੀ ਅਸੀਂ ਤੇ ਸੈਮੀ 'ਚ ਕਰ ਲਈ ਹੈ ਸਾਡੀ ਦੇਹਣੀ ਪਿੰਡ ਦੀ ਟੀਮ ਪ੍ਰਵੇਸ਼ ਸੈਮੀ ਫਾਈਨਲ 'ਚ। ਕੱਲ੍ਹ ਨੂੰ ਖੇਡਾਂਗੇ ਸੈਮੀ ਫਾਈਨਲ। ਬਹੁਤ ਵਧੀਆ ਪ੍ਰਦਰਸ਼ਨ ਕੀਤਾ ਸਾਡੀ ਸਾਰੀ ਟੀਮ ਨੇ ਤੇ ਜੰਮ ਕੇ ਬੈਟਿੰਗ ਕੀਤੀ ਕਹਿੰਦੇ ਵੀ ਸੱਬੂ ਨੇ ਤੇ ਦੀਪ ਨੇ। ਅੱਜ ਇਹ ਦੋ ਬੰਦਿਆਂ ਦਾ ਪੂਰਾ ਕੰਟਰੀਬਿਊਸ਼ਨ ਰਿਹਾ, ਜਿਹਦੇ ਕਰਕੇ ਸਾਡੀ ਟੀਮ ਜਿੱਤਣ 'ਚ ਸਫਲ ਰਹੀ। Thank you, ਮਿਲਦੇ ਆ ਕੱਲ੍ਹ ਨੂੰ।